ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬਹੁਤ ਪਿਆਰੇ ਕਰਵਾ ਸਪੈਸ਼ਲ ਸੂਟ ਲੈ ਕੇ ਆਏ ਜੀ। ਕਰਵਿਆਂ ਤੇ ਪਾਉਣ ਲਈ ਜਿਵੇਂ ਆਪਾਂ ਨੂੰ ਡਾਰਕ ਕਲਰ ਦੇ ਸੂਟ ਚਾਹੀਦੇ ਹੁੰਦੇ ਆ ਤੇ ਸਭ ਨੂੰ ਲੱਗਦਾ ਹੁੰਦਾ ਵੀ ਸਾਡੇ ਬਜਟ ਦੇ ਵਿੱਚ ਵੀ ਹੋਣ, ਤੇ ਸਭ ਦੇ ਬਜਟ ਦੇ ਵਿੱਚ ਵੀ ਹੈ ਤੇ ਬਹੁਤ ਸੋਹਣੇ ਕਲਰ ਆਪਸ਼ਨ ਦੇ ਵਿੱਚ ਸੂਟ ਹੋਣਗੇ। ਤੇ ਪ੍ਰਾਈਸ ਹੈਗਾ 2500, 2500 ਪ੍ਰਾਈਸ ਰਹਿਣਾ ਜੀ ਸੂਟਾਂ ਦਾ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਵਿੱਚ ਇਨਕਲੂਡ ਨਹੀਂ ਹੈਗੇ। ਜਿਹੜੇ 2500 ਹੈ ਉਹ ਸੂਟ ਦਾ ਪ੍ਰਾਈਸ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣਾ ਹੁੰਦਾ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਪਰਚੇਸਿੰਗ ਕਰ ਸਕਦੇ ਹੋ, ਕਿਉਂਕਿ ਅੱਗੇ ਆਪਾਂ ਸੰਡੇ ਕਲੋਜ਼ ਕਰਦੇ ਹੁੰਦੇ ਸੀਗੇ, ਪਰ ਹੁਣ ਸੰਡੇ ਵੀ ਓਪਨ ਹੈ। ਜਦ ਮਰਜ਼ੀ ਵੀਕ ਦੇ ਵਿੱਚ ਤੁਸੀਂ ਜਦ ਮਰਜ਼ੀ ਜਿਹੜੇ ਵੀ ਦਿਨ ਆ ਕੇ ਤੁਸੀਂ ਸ਼ਾਪ ਤੇ ਸ਼ਾਪਿੰਗ ਕਰ ਸਕਦੇ ਹੋ ਜੀ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਜਿਵੇਂ ਸਭ ਤੋਂ ਪਹਿਲਾਂ ਜਿਹੜਾ ਮੈਂ ਸੂਟ ਖੋਲਦੀ ਹਾਂ, ਉਹ ਤੇ ਇੱਕ ਨੰਬਰ ਪਾਇਆ ਹੁੰਦਾ, ਐਵੇਂ ਅਗਲੇ ਤੇ ਦੋ ਨੰਬਰ ਪਾਇਆ ਹੁੰਦਾ, ਐਵੇਂ ਹਰੇਕ ਸੂਟ ਦੀ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਓਗੇ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਸਿਲਕ ਔਰਗੈਂਜ਼ਾ ਦੇ ਵਿੱਚ ਬਨਾਰਸੀ ਲੁੱਕ ਦੇ ਵਿੱਚ ਸੂਟ ਹੈ ਜੀ। 3 ਮੀਟਰ ਦੀ ਸ਼ਰਟ ਰਹੂਗੀ, ਕਿਉਂਕਿ ਜਿਹੜੀ ਇਹ ਫੈਬਰਿਕ ਹੈ, ਇਹਦਾ ਅਰਜ ਸਿਰਫ ਇੰਨਾ ਹੀ ਰਹਿਣਾ ਪੂਰਾ। ਤੁਸੀਂ ਇੰਨਾ ਹੀ ਘੇਰਾ ਰੱਖ ਸਕਦੇ ਹੋ ਜੀ ਰੈਡੀ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3.5 ਮੀਟਰ ਦੇ ਕਰੀਬ ਫੈਬਰਿਕ ਹੈ ਤੇ ਬਹੁਤ ਸੋਹਣਾ ਰੈੱਡ ਕਲਰ ਦੇ ਵਿੱਚ ਸੂਟ ਹੈ ਜੀ ਇਹ। ਨੈਕ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਹੈਂਡ ਵਰਕ ਕੀਤਾ ਹੋਇਆ ਨੈਕ ਤੇ। ਇਹ ਫਰੰਟ ਪੱਲਾ ਆ ਗਿਆ ਆਪਣਾ, ਘੇਰੇ ਤੇ ਬਹੁਤ ਸੋਹਣਾ ਬਾਰਡਰ ਹੈ। ਇਹ ਫਰੰਟ ਲੁੱਕ ਆ ਜਾਣੀ, ਬਹੁਤ ਸੌਫਟ ਦੇ ਵਿੱਚ ਹੈ ਜੀ, ਕੋਈ ਚੁੱਭਣ ਵਾਲਾ ਨਹੀਂ ਹੈਗਾ। ਜਿਹੜੀ ਇਹ ਵੀਵਿੰਗ ਹੈ ਜੀ, ਇਹ ਵੀ ਬਿਲਕੁਲ ਚੁੱਭਣ ਵਾਲੀ ਨਹੀਂ ਹੈਗੀ, ਬਹੁਤ ਸੌਫਟ ਦੇ ਵਿੱਚ ਹੈ। ਇਹ ਫਰੰਟ ਆ ਗਈ ਸ਼ਰਟ ਦੀ।
ਬੈਕ ਪਲੇਨ ਹੈ। ਇਹ ਬੈਕ ਪੱਲੇ ਤੇ ਬਾਰਡਰ ਆ ਜਾਣਾ, ਬੈਕ ਤੇ ਬਾਰਡਰ ਆ ਜਾਣਾ। ਤੇ ਇਹ ਦਿੱਤੀਆਂ ਹੋਈਆਂ ਸਲੀਵਸ, ਜਿੰਨੀਆਂ ਮਰਜ਼ੀ ਤੁਸੀਂ 25 ਇੰਚ ਤੱਕ ਵੀ ਸਲੀਵਸ ਰੈਡੀ ਰੱਖ ਸਕਦੇ ਹੋ ਜੀ। ਇਹ ਸਲੀਵਸ ਤੇ ਆ ਜਾਣਾ ਅੱਗੇ ਬਾਰਡਰ, ਬਾਰਡਰ ਤੇ ਬੂਟੀ, ਇਹ ਸਲੀਵਸ ਤੇ ਆ ਜਾਣਾ, ਬਾਜੂ ਤੇ। ਤੇ ਫਰੰਟ ਮੈਂ ਤੁਹਾਨੂੰ ਦਿਖਾ ਏ ਦਿੱਤਾ। ਬਹੁਤ ਸੋਹਣਾ ਜਿਹਾ ਰੈੱਡ ਕਲਰ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ, ਸੋਹਣਾ ਜਿਹਾ ਰੈੱਡ ਕਲਰ ਹੈ। ਨਾਲ ਪਲੇਨ ਬਾਟਮ ਰਹੂਗੀ ਪਿਓਰ ਮਸਲੀਨ ਦੇ ਵਿੱਚ ਤੇ ਨਾਲ ਔਰਗੈਂਜ਼ਾ ਸਿਲਕ ਦਾ ਹੀ ਦੁਪੱਟਾ ਰਹੂਗਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਦੁਪੱਟਾ। ਰੈੱਡ ਕਲਰ ਦੇ ਵਿੱਚ ਸੂਟ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਰੈੱਡ ਨਹੀਂ ਹੈਗਾ, ਸੋਹਣਾ ਜਿਹਾ ਰੈੱਡ ਕਲਰ ਹੈ ਸੂਟ ਦਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ 2500 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੇ ਆ। ਇਹਦੇ ਵਿੱਚ ਹੈਗਾ ਯੈਲੋ ਮਸਟਰਡ ਕਲਰ, ਬਹੁਤ ਸੋਹਣਾ ਜਿਹਾ ਮਸਟਰਡ ਕਲਰ ਹੈ। ਇੱਥੇ ਤੋਂ ਵੀ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਹ ਦੇਖੋ, 3-3 ਮੀਟਰ ਦੀ ਸ਼ਰਟ ਹੈ। ਇਹ ਲੁੱਕ ਆ ਜਾਣੀ ਹੈ। ਨੈਕ ਤੇ ਬੜਾ ਸੋਹਣਾ ਹੈਂਡ ਵਰਕ ਕੀਤਾ ਹੋਇਆ, ਬਹੁਤ ਪਿਆਰਾ ਘੇਰਾ। ਇਹ ਦੇਖੋ ਬਾਰਡਰ ਘੇਰੇ ਤੇ। ਇਹ ਲੁੱਕ ਆ ਜਾਣੀ ਜੀ ਫਰੰਟ ਸ਼ਰਟ ਦੀ, ਪੱਲੇ ਦੀ। ਇੱਥੇ ਤੋਂ ਤੁਸੀਂ ਵੀ ਦੇਖ ਸਕਦੇ ਹੋ। ਇਹ ਦੇਖੋ, ਇਹ ਫੁੱਲ ਲੈਂਥ ਆਊਗੀ ਜਦੋਂ ਸਟਿਚ ਹੋਣਾ। ਬੈਕ ਪਲੇਨ ਹੈ, ਇਹ ਬੈਕ ਤੇ ਬਾਰਡਰ ਆ ਜਾਣਾ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ। ਦੇਖੋ, ਇੱਥੇ ਤੋਂ ਲੈ ਕੇ ਸਾਰੀਆਂ ਸਲੀਵਸ ਦਾ ਫੈਬਰਿਕ ਦਿੱਤਾ ਹੋਇਆ, ਜਿੰਨੀ ਮਰਜ਼ੀ ਤੁਸੀਂ ਸਲੀਵਸ ਰੈਡੀ ਰੱਖ ਸਕਦੇ ਹੋ, ਜਿੰਨਾ ਮਰਜ਼ੀ ਲੌਂਗ ਸਲੀਵ ਰੱਖ ਸਕਦੇ ਹੋ ਤੁਸੀਂ। ਬੜਾ ਸੋਹਣਾ ਯੈਲੋ ਮਸਟਰਡ ਕਲਰ ਹੈ ਤੇ ਬਜਟ ਦੇ ਵਿੱਚ ਆਉਣ ਵਾਲੇ ਸੂਟ ਹੈ ਜੀ ਸਭ ਦੇ। ਨਾਲ ਪਲੇਨ ਬਾਟਮ ਪਿਓਰ ਮਸਲੀਨ ਦੀ ਤੇ ਨਾਲ ਔਰਗੈਂਜ਼ਾ ਦੇ ਵਿੱਚ ਹੀ, ਔਰਗੈਂਜ਼ਾ ਸਿਲਕ ਦੇ ਵਿੱਚ ਦੁਪੱਟਾ, ਸਿਲਕ ਦੇ ਵਿੱਚ ਹੀ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਰਾਣੀ ਕਲਰ, ਮਜੈਂਟਾ ਕਲਰ ਹੈ ਸੇਮ ਦੇ ਵਿੱਚ। Magenta colour.
ਬਹੁਤ ਸੋਹਣਾ ਨੈਕ ਤੇ ਵਰਕ ਹੈ, ਪਿਆਰਾ ਵਰਕ ਨੈਕ ਤੇ, ਘੇਰੇ ਤੇ ਬਹੁਤ ਸੋਹਣਾ ਬਾਰਡਰ ਹੈ। ਪੂਰਾ ਫਰੰਟ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਆਣੀ ਹੈ ਜਦੋਂ ਇਹ ਸੂਟ ਸਟਿਚ ਹੋ ਜਾਣਗੇ। ਇਹ ਬੈਕ ਤੇ ਆ ਜਾਣਾ ਬਾਰਡਰ, ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ। ਮਜੈਂਟਾ ਕਲਰ ਦੇ ਵਿੱਚ ਸੂਟ, ਨਾਲ ਪਲੇਨ ਬਾਟਮ ਰਹੂਗੀ ਪਿਓਰ ਮਸਲੀਨ ਦੀ ਤੇ ਨਾਲ ਸਿਲਕ ਦੇ ਵਿੱਚ ਹੀ ਦੁਪੱਟਾ ਰਹੂਗਾ। ਇਹ ਲੁੱਕ, ਬਹੁਤ ਪਿਆਰਾ ਰਾਣੀ ਕਲਰ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪਿਓਰ ਮਸਲੀਨ ਦੀ ਬਾਟਮ ਰਹੂਗੀ ਨਾਲ। ਇਹ ਲੁੱਕ ਦੇ ਵਿੱਚ ਸੂਟ, 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ, ਸੋਹਣਾ ਜਿਹਾ ਡਾਰਕ ਜਿਹਾ ਫਰੋਜ਼ੀ ਕਲਰ ਹੈ। ਇੱਥੇ ਤੋਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ ਤੁਸੀਂ। ਬਹੁਤ ਪਿਆਰਾ ਕਲਰ। ਨੈਕ ਤੇ ਵਰਕ ਆ ਜਾਣਾ। ਇਹ ਫਰੰਟ ਪੱਲਾ ਆ ਗਿਆ ਸਾਰਾ, ਕਲਰ ਬੜਾ ਪਿਆਰਾ। ਇਹ ਬੈਕ ਤੇ ਬਾਰਡਰ ਆ ਜਾਣਾ, ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਜਿੰਨੀਆਂ ਮਰਜ਼ੀ ਤੁਸੀਂ ਬਾਜੂ ਰੈਡੀ ਰੱਖ ਸਕਦੇ ਹੋ। ਨਾਲ ਬਾਟਮ ਪਲੇਨ ਤੇ ਸਿਲਕ ਦਾ ਹੀ ਦੁਪੱਟਾ ਰਹੂਗਾ। ਇਹ ਲੁੱਕ, ਪਿਆਰਾ ਸੂਟ, 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਚਾਰ ਕਲਰ ਦਿਖਾਏ ਆ। ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 2500, 2500 ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਮੈਂਗੋ ਕਲਰ ਹੈ ਸੂਟ ਦਾ, ਮੈਂਗੋ ਜਿਹਾ ਸ਼ੇਡ ਹੈ, ਮਸਟਰਡ ਮੈਂਗੋ ਜਿਹਾ ਕਲਰ ਹੈ ਅਲੱਗ ਜਿਹਾ ਹੀ। ਇੱਥੇ ਤੋਂ ਵੀ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹ ਵੀ 3 ਮੀਟਰ ਦੀ ਸ਼ਰਟ ਹੈ। ਇਹ ਆ ਜਾਣਾ ਜੀ ਫਰੰਟ ਸ਼ਰਟ ਦਾ, ਦੇਖੋ ਕਿੰਨਾ ਪਿਆਰਾ, ਨੈਕ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ। ਇਹ ਆ ਗਿਆ ਫਰੰਟ।
ਇਹ ਬੈਕ ਆ ਜਾਣੀ ਹੈ ਸ਼ਰਟ ਦੀ, ਬੈਕ ਤੇ ਬਾਰਡਰ ਆ ਜਾਣਾ ਤੇ ਇਹ ਸਲੀਵਸ ਤੇ ਆ ਜਾਣਾ ਜੀ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਬਹੁਤ ਪਿਆਰਾ ਮਸਟਰਡ ਮੈਂਗੋ ਜਿਹਾ ਕਲਰ, ਨਾਲ ਪਲੇਨ ਬਾਟਮ ਰਹੂਗੀ ਤੇ ਸਿਲਕ ਦਾ ਹੀ ਦੁਪੱਟਾ ਰਹੂਗਾ ਨਾਲ। ਬੜਾ ਸੋਹਣਾ ਗੋਲਡਨ ਬੂਟੀ ਦੇ ਨਾਲ ਚਾਰੇ ਪਾਸੇ ਬਾਰਡਰ ਹੈ ਤੇ ਸੈਂਟਰ 'ਚ ਸਾਰੀ ਗੋਲਡਨ ਬੂਟੀ। ਇਹ ਲੁੱਕ ਆ ਜਾਣੀ ਸੂਟ ਦੀ। ਮੈਂਗੋ ਜਿਹਾ ਕਲਰ, ਬਹੁਤ ਪਿਆਰਾ ਸੂਟ। ਪ੍ਰਾਈਸ ਹੈਗਾ 2500, 2500 ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੀ ਹੈ ਮੈਂ। ਇਹਦੇ ਵਿੱਚ ਵੀ ਹੈਗਾ ਆਪਣੇ ਕੋਲ ਫਰੋਜ਼ੀ ਕਲਰ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਫਰੋਜ਼ੀ ਕਲਰ, ਨੈਕ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ। ਇਹ ਫਰੰਟ ਪੱਲਾ ਆ ਜਾਣਾ, ਇਹ ਬੈਕ ਤੇ ਆ ਗਿਆ ਬਾਰਡਰ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਨਾਲ ਪਲੇਨ ਬਾਟਮ ਤੇ ਸਿਲਕ ਦਾ ਹੀ ਦੁਪੱਟਾ, ਚਾਰੇ ਪਾਸੇ ਬਾਰਡਰ ਹੈ, ਵਿੱਚ ਬੂਟੀ ਹੈ ਜੀ ਸਾਰੇ ਦੁਪੱਟੇ ਦੇ ਵਿੱਚ। ਇਹ ਲੁੱਕ ਆ ਗਿਆ ਸੂਟ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਸੂਟ। ਫਰੋਜ਼ੀ ਕਲਰ ਹੈ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਮਹਿੰਦੀ ਕਲਰ, ਸੇਮ ਦੇ ਵਿੱਚ ਮਹਿੰਦੀ ਕਲਰ ਹੈ। ਮਹਿੰਦੀ ਵੀ ਜਿਹੜਾ ਸੋਹਣਾ ਜਿਹਾ ਮਹਿੰਦੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। 3-3 ਮੀਟਰ ਦੀ ਹੈ, 3 ਮੀਟਰ ਤੋਂ ਵੀ ਉੱਪਰ ਦੀਆਂ ਸ਼ਰਟ ਹੈ ਸੂਟਾਂ ਦੇ ਨਾਲ। ਨੈਕ ਤੇ ਸਾਰਾ ਹੈਂਡ ਵਰਕ ਹੈ। ਇਹ ਫਰੰਟ ਆ ਗਿਆ, ਬੈਕ ਤੇ ਬਾਰਡਰ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਪਲੇਨ ਬਾਟਮ ਰਹੂਗੀ ਨਾਲ ਤੇ ਨਾਲ ਸਿਲਕ ਦਾ ਹੀ ਦੁਪੱਟਾ, ਗੋਲਡਨ ਬੂਟੀ ਤੇ ਚਾਰੇ ਪਾਸੇ ਬਾਰਡਰ ਹੈ। ਕਲਰ ਬਹੁਤ ਪਿਆਰਾ ਕਲਰ ਹੈ ਇਹ ਵਾਲੇ ਸੂਟ ਦਾ, ਡਿਫਰੈਂਟ ਜਿਹਾ ਮਹਿੰਦੀ ਕਲਰ, ਬਹੁਤ ਸੋਹਣਾ ਜਿਹਾ। ਇਹ ਲੁੱਕ ਆ ਜਾਣੀ ਸੂਟ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਮਜੰਟਾ ਗਾਜਰੀ ਜਿਹਾ ਰੰਗ ਹੈ, ਬਹੁਤ ਸੋਹਣਾ ਮਜੰਟਾ ਟੋਨ ਤੇ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ।
ਇਹ ਲੁੱਕ ਆ ਜਾਣੀ ਹੈ ਫਰੰਟ। ਨੈਕ ਤੇ ਵਰਕ, ਸਾਰਾ ਹੈਂਡ ਵਰਕ ਕੀਤਾ ਹੋਇਆ ਨੈਕ ਤੇ। ਇਹ ਫਰੰਟ ਆ ਗਿਆ, ਉਵੇਂ ਬੈਕ ਤੇ ਬਾਰਡਰ ਹੈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਫਰੰਟ ਆ ਗਿਆ ਸੂਟ ਪਲੇਨ ਬਾਟਮ ਨਾਲ ਤੇ ਸਿਲਕ ਦਾ ਹੀ ਦੁਪੱਟਾ, ਗੋਲਡਨ ਬੂਟੀ ਤੇ ਚਾਰੇ ਪਾਸੇ ਬਾਰਡਰ ਦੇ ਨਾਲ। ਇਹ ਲੁੱਕ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2500 ਪ੍ਰਾਈਸ ਹੈ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਰੈੱਡ ਕਲਰ, ਰੈੱਡ ਮਰੂਨ ਜਿਹਾ ਕਲਰ ਹੈ ਜੀ ਇਹ, ਪੂਰਾ ਰੈੱਡ ਵੀ ਨਹੀਂ ਕਹਿ ਸਕਦੇ, ਮੈਰੂਨ ਕਲਰ ਦੇ ਵਿੱਚ ਰੈੱਡ ਹੁੰਦਾ ਜਿਹੜਾ, ਮੈਰੂਨ ਹੀ ਹੈ ਇੱਕ ਤਰ੍ਹਾਂ ਦਾ। ਇਹ ਦੇਖੋ, ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸ਼ੇਡ ਮੈਰੂਨ ਕਲਰ ਦੇ ਵਿੱਚ, ਬਹੁਤ ਪਿਆਰੀ ਛੋਟੀ ਬੂਟੀ ਦੇ ਵਿੱਚ ਹੈ। ਉਵੇਂ 3 ਮੀਟਰ ਦੀ ਉਹ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਫਰੰਟ ਆ ਗਿਆ, ਨੈਕ ਤੇ ਬੜਾ ਪਿਆਰਾ ਵਰਕ ਕੀਤਾ ਹੋਇਆ ਗੋਲਡਨ। ਇਹ ਫਰੰਟ ਪੱਲਾ ਆ ਜਾਣਾ ਸ਼ਰਟ ਦਾ, ਇਹ ਫਰੰਟ ਹੈ। ਇਹ ਬੈਕ ਤੇ ਬਾਰਡਰ ਆ ਜਾਣਾ ਬੈਕ ਪੱਲੇ ਤੇ, ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਸਲੀਵਸ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਬਾਜੂ ਤੇ ਆ ਜਾਣਾ, ਬਹੁਤ ਪਿਆਰੀ ਬਾਜੂ ਹੈ। ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ ਸ਼ਰਟ ਦੀ, ਜਿੰਨਾ ਮਰਜ਼ੀ ਘੇਰਾ। ਨਾਲ ਮੈਰੂਨ ਕਲਰ ਦੇ ਵਿੱਚ ਪਲੇਨ ਬਾਟਮ ਰਹੂਗੀ ਤੇ ਸਿਲਕ ਦਾ ਹੀ ਦੁਪੱਟਾ ਰਹਿਣਾ। ਦੁਪੱਟਾ ਵੀ ਦੇਖੋ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ, ਬਹੁਤ ਪਿਆਰਾ ਸੂਟ ਹੈ। ਤੇ ਜਿਹੜੀ ਵੀਵਿੰਗ ਹੈ ਜੀ, ਇਹ ਬਿਲਕੁਲ ਚੁੱਭਣ ਵਾਲੀ ਨਹੀਂ ਹੈਗੀ, ਬਹੁਤ ਸੌਫਟ ਹੈ, ਬਿਲਕੁਲ ਨਹੀਂ ਚੁੱਭਣਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ। 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਇਹਦੇ ਵਿੱਚ ਨੈਕਸਟ ਆ ਗਿਆ mustard colour, yellow mustard colour ਹੈ ਸੇਮ ਦੇ ਵਿੱਚ। ਇਹ ਫਰੰਟ ਆ ਗਿਆ, ਨੈਕ ਤੇ ਵਰਕ ਹੈ ਗੋਲਡਨ ਜ਼ਰੀ ਦੇ ਨਾਲ।
ਫਰੰਟ ਪੱਲਾ, ਉਵੇਂ ਬੈਕ ਤੇ ਬਾਰਡਰ ਹੈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਬੜੀ ਪਿਆਰੀ ਡਿਜ਼ਾਈਨਿੰਗ ਦੇ ਵਿੱਚ। ਫਰੰਟ ਸ਼ਰਟ ਦਾ, ਨਾਲ ਪਲੇਨ ਬਾਟਮ ਰਹੂਗੀ ਪਿਓਰ ਮਸਲੀਨ ਦੇ ਵਿੱਚ ਤੇ ਸਿਲਕ ਦਾ ਹੀ ਦੁਪੱਟਾ ਰਹੂਗਾ, ਸਿਲਕ ਦਾ ਹੀ ਦੁਪੱਟਾ। ਬਹੁਤ ਪਿਆਰਾ ਸੂਟ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ, ਮਸਟਰਡ ਕਲਰ ਦੇ ਵਿੱਚ ਸੂਟ। ਨੈਕਸਟ ਆ ਗਿਆ ਮਜੈਂਟਾ ਕਲਰ, ਸੇਮ ਦੇ ਵਿੱਚ ਮਜੈਂਟਾ ਕਲਰ। ਉਵੇਂ 3-3 ਮੀਟਰ ਦੀਆਂ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਅਲੱਗ ਤੋਂ ਸਲੀਵਸ ਹੈ। ਨੈਕ ਤੇ ਸਾਰਾ ਜ਼ਰੀ ਦਾ ਵਰਕ ਹੈ। ਫਰੰਟ ਆ ਗਿਆ, ਬਾਰਡਰ ਬੈਕ ਤੇ। ਤੇ ਨਾਲ ਪਲੇਨ ਬਾਟਮ ਰਹੂਗੀ ਤੇ ਸਿਲਕ ਦਾ ਹੀ ਦੁਪੱਟਾ ਰਹਿਣਾ ਜੀ ਨਾਲ। ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸਿਲਕ ਦਾ ਦੁਪੱਟਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਫਰੋਜ਼ੀ ਕਲਰ। ਫਰੰਟ ਆ ਜਾਣਾ, ਦੇਖੋ, ਗੋਲਡਨ ਬੂਟੀ ਦੇ ਨਾਲ ਨੈਕ ਤੇ ਬੜਾ ਪਿਆਰਾ ਵਰਕ। ਇਹ ਫਰੰਟ ਪੱਲਾ, ਬੈਕ ਤੇ ਬਾਰਡਰ ਹੈ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਬਹੁਤ ਪਿਆਰਾ ਜਿਹਾ ਫਰੋਜ਼ੀ ਕਲਰ ਹੈ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ। ਪਲੇਨ ਬਾਟਮ ਰਹੂਗੀ ਨਾਲ। ਤੇ ਨਾਲ ਸਿਲਕ ਦਾ ਹੀ ਦੁਪੱਟਾ ਰਹਿਣਾ, ਬਹੁਤ ਪਿਆਰਾ ਦੁਪੱਟਾ। ਇਹ ਲੁੱਕ, 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਸੁੱਕੀ ਮਹਿੰਦੀ ਦਾ ਰੰਗ ਹੁੰਦਾ ਜਿਵੇਂ, ਉਹ ਵਾਲਾ ਕਲਰ ਹੈ ਜੀ ਸੂਟ ਦਾ।
ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸਿਲਕ ਦੇ ਵਿੱਚ ਸੂਟ। ਇਹ ਫਰੰਟ ਆ ਗਿਆ, ਨੈਕ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਹੈਂਡ ਵਰਕ ਕੀਤਾ ਨੈਕ ਤੇ। ਇਹ ਫਰੰਟ ਆ ਗਿਆ ਸ਼ਰਟ ਦਾ, ਘੇਰੇ ਤੇ ਬੜਾ ਪਿਆਰਾ ਬਾਰਡਰ ਹੈ ਤੇ ਇਹ ਬੈਕ ਪੱਲਾ ਆ ਜਾਣਾ ਤੇ ਇਹ ਸਲੀਵਸ ਦਿੱਤੀਆਂ ਹੋਈਆਂ ਜੀ, ਜਿਹੜੀ ਬੂਟੀ ਵਾਲੀਆਂ, ਇਹ ਬਾਜੂ ਆਣੀਆਂ ਬੂਟੀ ਵਾਲੀਆਂ। ਇੱਥੇ ਇਹ ਵਾਲਾ ਬਾਰਡਰ ਬੈਕ ਪੱਲੇ ਤੇ ਆ ਜਾਣਾ, ਇਹ ਸਲੀਵਸ ਆ ਜਾਣੀਆਂ ਆਪਣੀਆਂ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਲੁੱਕ ਆ ਜਾਣੀ ਸੂਟ ਦੀ, ਨਾਲ ਪਲੇਨ ਬਾਟਮ ਰਹੂਗੀ। ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਸੂਟ ਹੈ ਤੇ ਸਿਲਕ ਦਾ ਹੀ ਦੁਪੱਟਾ ਰਹੂਗਾ ਨਾਲ, ਵਿੱਚ ਬੂਟੀ ਹੈ, ਬਾਰਡਰ ਹੈ ਚਾਰੇ ਪਾਸੇ। ਇਹ ਲੁੱਕ ਦੇ ਵਿੱਚ ਸੂਟ ਹੈ ਜੀ, ਕਿੰਨਾ ਪਿਆਰਾ। ਪ੍ਰਾਈਸ ਸੇਮ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, 2500, 2500 ਪ੍ਰਾਈਸ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ ਸੇਮ ਦੇ ਵਿੱਚ। ਨੈਕ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਇਹ ਫਰੰਟ ਆ ਜਾਣਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕੋਈ ਘੇਰੇ ਦਾ ਇਸ਼ੂ ਨਹੀਂ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਬੂਟੀ ਦੇ ਵਿੱਚ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ। ਸਿਲਕ ਦੇ ਵਿੱਚ ਸੂਟ ਹੈ ਤੇ ਨਾਲ ਸਿਲਕ ਦਾ ਹੀ ਦੁਪੱਟਾ ਰਹੂਗਾ, ਵਿੱਚ ਬੂਟੀ, ਚਾਰੇ ਪਾਸੇ ਬਾਰਡਰ, ਬਹੁਤ ਸੋਹਣਾ ਕਲਰ ਹੈ। ਇਹ ਲੁੱਕ ਆ ਜਾਣੀ ਸੂਟ ਦੀ। 2500 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਮੈਂ ਤੁਹਾਨੂੰ 2500 ਪ੍ਰਾਈਸ ਦੇ ਨਾਲ ਦਿਖਾਏ ਆ, 2500 ਪ੍ਰਾਈਸ ਦੇ ਨਾਲ ਰਹਿਣਗੇ ਜੀ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.